ਲੈ ਵੀ ਇੱਥੇ ਜਿਹੜੀ ਖੂਹ ਦੀ ਮਤਲਬ ਲੋਕੇਸ਼ਨ ਬਣਾਈ ਹੋਈ ਇਹਨਾਂ ਨੇ, ਬਹੁਤ ਹੀ ਵਧੀਆ ਹੈਗਾ ਤੇ ਵਿੱਚ ਪਾਣੀ ਵੀ ਹੈਗਾ। ਤੇ ਜਿਵੇਂ ਮਟਕਾ ਮੁਟਕਾ ਚੱਕ ਕੇ ਜਿਵੇਂ ਬਸੰਤੀ ਜਦੋਂ ਫਿਰ ਸਿਰ ਤੇ ਸ਼ੂਟਿੰਗ ਹੋਊਗੀ ਇੱਥੇ ਤੇ ਬਈ ਕਿੱਡਾ ਮਤਲਬ ਘੈਂਟ ਮਾਹੌਲ ਲੱਗੂਗਾ ਨਾ। ਲੈ ਵੀ ਪੂਰਾ ਦੇਖਣ ਦੇ ਵਿੱਚ ਵੀ ਜਿਹੜਾ 1950 ਤੋਂ ਪਹਿਲਾਂ ਪੁੱਲਾਂ ਦੀਆਂ ਗੱਲਾਂ ਲੱਗਦੀਆਂ ਇਹ, ਠੀਕ ਹੈ, 1947 ਤੋਂ ਪਹਿਲਾਂ ਪੁੱਲਾਂ ਦੀਆਂ। ਤੇ ਪੂਰਾ ਆਪਾਂ ਨੂੰ ਜਿਹੜਾ ਪੁਰਾਣਾ ਪੰਜਾਬ ਆ ਜਿਹੜਾ ਉਹਦੀ ਝਲਕ ਇਹ ਦਿਖਾਈ ਦਿੰਦੀ ਹੈ। ਤੇ ਇੱਧਰ ਬਈ ਕੁੱਕੜ ਵਾਲਾ ਖੁੱਡਾ ਹੀ ਬਣਿਆ ਹੋਇਆ ਤੇ ਵਿੱਚ ਟਾਂਗਾ ਖੜਾ ਮਰਦ ਫਿਲਮ ਵਾਲਾ, ਮਰਦ ਟਾਂਗੇ ਵਾਲਾ, ਠੀਕ ਹੈ। ਤੇ ਘੋੜੇ ਵੀ ਇੱਧਰ ਖੜੇ ਆ। ਤੇ ਇੱਧਰ ਵੀ ਬਾਈ ਜੀ ਕੱਚੇ ਘਰਾਂ ਦੀ ਲੋਕੇਸ਼ਨ ਹੈ ਤੇ ਜਿਹੜੀ ਕਿ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਤੇ ਆ ਜਾਓ ਤੁਹਾਨੂੰ ਜਿਹੜਾ ਇੱਕ ਬਈ ਐਂਟੀਨਾ ਦਾ ਟਾਈਮ ਵੀ ਹੁੰਦਾ ਸੀਗਾ, ਤੁਸੀਂ ਉਹ ਦੇਖੋ ਵੀ ਐਂਟੀਨਾ ਤਾਂ ਲੱਗਿਆ ਹੋਇਆ। ਤੇ ਜਿਹੜਾ ਸਾਡੇ ਟਾਈਮਾਂ ਦੇ ਵਿੱਚ ਸ਼ਕਤੀਮਾਨ ਚੱਲਦਾ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ, ਤੇ ਉਦੋਂ ਵੀ ਐਂਟੀਨਾ ਵਗੈਰਾ ਸੈੱਟ ਕਰਕੇ ਬਲੈਕ, ਮਤਲਬ ਜਿਹੜਾ ਬਲੈਕ ਐਂਡ ਵਾਈਟ ਆਪਣੇ ਕੋਲ ਟੀਵੀ ਹੁੰਦਾ ਸੀਗਾ, ਤੇ ਫਿਰ ਦੇਖਦੇ ਹੁੰਦੇ ਜਿਵੇਂ ਕਈ ਵਾਰ ਰੇਂਜ ਵਗੈਰਾ ਹਿੱਲ ਜਾਂਦੀ ਸੀ ਤੇ ਤਾਰੇ ਜਿਹੇ ਆਉਣ ਲੱਗ ਜਾਂਦੇ ਸੀਗੇ, ਤੇ ਉਦੋਂ ਐਂਟੀਨਾ ਸੈੱਟ ਕਰ ਦਿੰਦੇ ਸੀ ਬਈ ਅਸੀਂ ਵੀ। ਤੇ ਦਰਸ਼ਕੋ, ਪੂਰਾ ਜਿਹੜਾ ਪੁਰਾਣਾ ਸੱਭਿਆਚਾਰ ਹੈ ਤੇ ਜਿਵੇਂ ਪਹਿਲਾਂ ਪੁਰਾਣੇ ਮੰਜੇ ਹੁੰਦੇ ਸੀਗੇ, ਹੁਣ ਚਲੋ ਜਿਹੜੀ ਥਾਂ ਬੈੱਡਾਂ ਨੇ ਲੈ ਲਈ, ਪਰ ਆਪਣੇ ਪਿੰਡਾਂ ਦੇ ਵਿੱਚ ਤਾਂ ਹੁਣ ਵੀ ਮੰਜੇ ਹੁੰਦੇ ਤੇ ਪਰ ਇਸ ਟਾਈਪ ਦੇ ਮੰਜੇ ਨਹੀਂ ਹੁੰਦੇ ਬਈ ਜਿਹੜੇ ਆ ਬਣਾਏ ਆ ਨਾ ਪੁਰਾਣੇ ਟਾਈਪ ਦੇ, ਐਡੇ ਐਡੇ ਇਹਨਾਂ ਦੇ ਹਨਾ ਜਿਹੜੇ ਪਾਵੇ ਆ ਬਹੁਤ ਭਾਰੇ ਆ, ਤੇ ਇਸ ਤਰ੍ਹਾਂ ਦੇ ਮੰਜੇ ਨਹੀਂ ਹੁੰਦੇ ਹੁਣ ਆਪਣੇ ਘਰ। ਜਿਹੜੀ ਪੁਰਾਣੇ ਟਾਈਪ ਦੀ ਅਲਮਾਰੀ ਇੱਥੇ ਪਈ ਹੋਈ ਹੈ, ਠੀਕ ਹੈ। ਤੇ ਸ਼ੂਟਿੰਗ ਆਪਾਂ ਸਾਰੀ ਕੰਪਲੀਟ ਕਰ ਲਈ ਤੇ ਥੋੜਾ ਜਿਹਾ ਆਪਣਾ ਹਿੱਸਾ ਰਹਿ ਗਿਆ, ਉਹ ਆਪਾਂ ਕਰਕੇ ਤੇ ਉਦੋਂ ਬਾਅਦ ਆਪਾਂ ਚੱਲਦੇ ਹਾਂ। ਲੈ ਵੀ ਮੈਨੂੰ ਤਾਂ ਪੂਰੀ ਅੰਗਰੇਜ਼ ਫਿਲਮ ਵਾਲੀ ਜਿਹੜੀ ਫੀਲਿੰਗ ਆਈ ਜਾਂਦੀ ਹੈ, ਉਹਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਹਨਾ ਜਿਹੜੇ ਮਕਾਨ ਹੈ ਉਹ ਦਿਖਾਈ ਸੀਗੇ। ਤੇ ਤੁਸੀਂ ਦਰਸ਼ਕਾਂ ਨੂੰ ਇੱਧਰ ਵੀ ਦਿਖਾਓ ਬਈ, ਇੱਧਰ ਵੀ ਪੂਰਾ ਕੱਚੀ ਜਿਹੜੀ ਲੋਕੇਸ਼ਨ ਹੈ ਤੇ ਉਹ ਰੋਲਸ ਰਾਇਸ ਜਿਹੜੀ ਕਾਰ ਹੈ ਉਹਦਾ ਬਈ ਇਹਨਾਂ ਨੇ ਮਾਡਲ ਤਿਆਰ ਕੀਤਾ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸੋ ਸਵਾਗਤ ਕਰਦੇ ਤੁਹਾਡੇ ਨਵੇਂ vlog ਤੇ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਅਸੀਂ ਆਏ ਹਾਂ bathinda ਦੀ dreamlandfilmcity ਵਿਖੇ ਤੇ ਇਹ ਜਿਹੜੀ ਮੁਕਤਸਰ ਤੋਂ bathinda road ਦੇ ਵਿੱਚ ਉੱਪਰ ਜਿਹੜਾ ਸਥਿਤ ਹੈ ਤੇ ਇਹ ਜਿਹੜੇ ਮੁਕਤਸਰ ਤੋਂ ਆਪਣੇ ਫਰੈਂਡ ਹੈਗੇ ਸਰਦਾਰ ਬੱਬੀ ਸਿੰਘ ਗਿੱਲ ਤੇ ਉਹਨਾਂ ਦੀ filmcity ਹੈ। ਤੇ ਆਜੋ ਤੁਹਾਨੂੰ ਅਸੀਂ ਦਿਖਾਉਣੇ ਆ ਵੀ ਇੱਥੇ ਕਿਹੜੇ-ਕਿਹੜੇ ਸੈੱਟ ਲੱਗੇ ਆ ਤੇ ਕਿਹੜੀ-ਕਿਹੜੀ ਆਪਾਂ ਜਿਵੇਂ ਪ੍ਰੀ ਵੈਡਿੰਗ ਵਗੈਰਾ ਸ਼ੂਟ ਆਪਾਂ ਕਰ ਸਕਦੇ ਆ। ਹਾਂਜੀ ਦੋਸਤੋ, ਤੇ ਜਿਹੜੇ ਨਵੇਂ ਸੈੱਟ ਤਿਆਰ ਹੋਏ ਆ ਇਹਨਾਂ ਦੇ, ਜਿਵੇਂ KFC ਵਗੈਰਾ ਹੋ ਗਿਆ ਤੇ ਇਧਰ ਆਈਸਕ੍ਰੀਮ ਵਗੈਰਾ ਲਿਖਿਆ ਹੋਇਆ, ਮੈਕਡੋਨਲਡਸ ਹੈ ਤੇ ਲੈਵਿਜ਼ ਹੈ ਤੇ ਕਾਫੀ ਜਿਹੜਾ ਅਟਰੈਕਟਿਵ ਕਰਦੇ ਜਿਹੜਾ ਮਨ ਨੂੰ, ਮਤਲਬ ਨਾ ਇਹ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਹੁੰਦੇ ਆ ਆਪਣਾ ਸਟਰੀਟ ਹੁੰਦੇ ਆ, ਉਸ ਤਰ੍ਹਾਂ ਦਾ ਜਿਹੜਾ ਇੱਥੇ ਆਪਾਂ ਮਤਲਬ ਆ ਕੇ ਆਪਾਂ ਨੂੰ ਫੀਲ ਹੁੰਦਾ ਹੈਗਾ। ਤੇ ਕਾਫੀ ਜਿਵੇਂ ਮਤਲਬ ਲਾਈਟਸ ਵਗੈਰਾ ਲੱਗੀ ਹੋਈ ਆ, ਮੇਰੇ ਹਿਸਾਬ ਨਾਲ ਰਾਤ ਦਾ ਨਜ਼ਾਰਾ ਜਿਹੜਾ ਇੱਥੇ ਥੋੜਾ ਜਿਹਾ ਜ਼ਿਆਦਾ ਵਧੀਆ ਹੋਊਗਾ। ਤੇ ਇੱਕ ਜਿਵੇਂ ਆਪਾਂ ਜਿਵੇਂ ਹਨਾ ਪ੍ਰੀ ਵੈਡਿੰਗ ਵਗੈਰਾ ਸ਼ੂਟ ਕਰਦੇ ਆ ਤੇ ਉਹਦੇ ਵਿੱਚ ਮਤਲਬ ਜਿਵੇਂ ਆਪਾਂ ਕਾਫੀ ਵਗੈਰਾ ਬਾਰ ਵਗੈਰਾ ਹੈਗਾ ਇੱਥੇ ਬਣਿਆ ਹੋਇਆ ਤੇ ਉਹਦਾ ਵੀ ਆਪਾਂ ਜਿਹੜਾ ਸ਼ੂਟ ਲੈ ਸਕਦੇ ਆ। ਇੱਧਰ ਜਿਹੜਾ ਪੂਰਾ ਫਿਲਮੀ ਸੈੱਟ ਤਿਆਰ ਕੀਤਾ ਹੋਇਆ, ਬੈੱਡ ਵਗੈਰਾ ਤੇ ਆਹ ਲੈਂਪ ਵਗੈਰਾ, ਜਿਹੜਾ ਆਪਾਂ ਮਤਲਬ ਹਨਾ ਕੋਈ ਵੀ ਜਦੋਂ ਮੂਵੀ ਦੇ ਵਿੱਚ ਸੌਂਦੇ ਵਗੈਰਾ ਇਹਨੂੰ ਬੰਦ ਜੇ ਕਰਕੇ ਸੌਂਦੇ ਹੁੰਦੇ ਆ। ਤੇ ਇੱਧਰ ਵੀ ਪਰਦੇ ਪੁਰਦੇ ਲੱਗੇ ਹੋਏ ਆ ਤੇ ਸੋਹਣਾ ਮਾਹੌਲ ਆ ਤੇ ਉੱਪਰ ਝੂਮਰ ਵੀ ਬਹੁਤ ਸੋਹਣਾ ਝੂਮਰ। ਨਾਲ ਆਪਣੇ ਜਿਹੜਾ ਸੰਦੀਪ ਭੱਟੀ ਜੀ ਆਏ ਆ, ਠੀਕ ਹੈ, ਇਹ ਟੈਟੂ ਮਾਸਟਰ ਆ ਤੇ ਟੈਟੂ ਟੂਟੂ ਵਾਲੀ ਬਾਈ ਸਿਰੇ ਲਾ ਦਿੰਦੇ ਆ। ਤੇ ਆਪਾਂ ਮੂਸੇ ਵਾਲੇ ਦੀ ਜਿਹੜੀ ਵੀਡੀਓ ਬਣਾਉਣੀ ਆ, ਉਹ ਸੌਰੀ ਵੀਡੀਓ ਨਿਕਲ ਗਈ ਮੂੰਹ ਚੋਂ, ਵੀ ਮੂਸੇ ਵਾਲਾ ਟੈਟੂ ਬਣਾਉਣਾ ਆਪਾਂ ਮੁੰਡੇ ਤੇ ਤੋਂ।
ਇੱਥੋਂ ਦਾ ਨਜ਼ਾਰਾ ਵੀ ਵੱਖਰਾ ਹੀ ਹੈ। ਤੇ ਇੱਥੇ ਜਿਹੜਾ ਛੋਟਾ ਸਵਿਮਿੰਗ ਪੂਲ ਬਣਿਆ ਹੋਇਆ, ਫਿਲਹਾਲ ਇਹਦੇ ਵਿੱਚ ਜਿਹੜਾ ਪਾਣੀ ਹੈ ਨਹੀਂਗਾ, ਤੇ ਪਰ ਜਿਹੜਾ ਆਉਣ ਵਾਲੇ ਟਾਈਮ 'ਚ ਮੇਰੇ ਹਿਸਾਬ ਨਾਲ ਇਹਦੇ ਵਿੱਚ ਪਾਣੀ ਵਗੈਰਾ ਛੱਡਿਆ ਜਾਊਗਾ। ਤੇ ਸੈੱਟ ਬਹੁਤ ਸੋਹਣਾ ਬਣਿਆ ਬਾਈ। ਚਲਿਏ ਭੱਟੀ ਸਾਹਿਬ ਅੱਗੇ ਹੁਣ ਆਪਾਂ। ਲਓ ਜੀ, ਇੱਧਰ ਜਿਹੜਾ ਲਾਇਬ੍ਰੇਰੀ ਦਾ ਸੈੱਟ ਹੈ ਤੇ ਇੱਥੇ ਜਦੋਂ ਅਸੀਂ ਪਹਿਲਾਂ ਆਏ ਸੀਗੇ ਤੇ ਉਦੋਂ ਜਿਹੜਾ ਆਪਣਾ ਪੰਜਾਬੀ ਕਲਾਕਾਰ ਆ ਗੁਰਚੇਤ ਚਿੱਤਰਕਾਰ, ਤੇ ਉਹਦੀ ਮੂਵੀ ਦੀ ਬਈ ਸ਼ੂਟਿੰਗ ਵੀ ਇੱਥੇ ਹੋਈ ਸੀ। इसके लिए मरता हूँ, एक ऐसी लड़की थी जिसे मैं प्यार करता हूँ। ਲਓ ਵੀ ਮਿੱਤਰੋ, ਇੱਥੇ ਜਿਹੜੇ ਰੰਗ ਬਰੰਗੇ ਟਾਇਰ ਆ ਤੇ ਇਹਨਾਂ ਨੂੰ ਕਲਰ ਵਗੈਰਾ ਕੀਤਾ ਹੋਇਆ, ਤੇ ਮੇਰੇ ਹਿਸਾਬ ਨਾਲ ਇੱਥੇ ਜਿਹੜੀ ਪ੍ਰੀ ਵੈਡਿੰਗ ਵਗੈਰਾ ਸ਼ੂਟਿੰਗ ਹੈ ਤੇ ਉਹ ਜਿਹੜੀ ਬਹੁਤ ਜ਼ਿਆਦਾ ਵਧੀਆ ਹੋਊਗੀ। ਤੇ ਆਹ ਮੇਰੇ ਹਿਸਾਬ ਨਾਲ ਇਹਨਾਂ ਨੇ ਜਿਹੜਾ ਬੈਠਣ ਵਾਸਤੇ ਸਿਸਟਮ ਬਣਾਇਆ ਹੋਇਆ, ਤੇ ਭੱਟੀ ਸਾਹਿਬ ਇੱਥੇ ਫਿਰ ਤੁਹਾਨੂੰ ਬੈਠ ਕੇ ਜਾਣਕਾਰੀ ਦੇਣਗੇ। ਜਿਹੜੇ ਅੱਗੇ ਕੱਚੇ ਮਤਲਬ ਘਰ ਵਗੈਰਾ ਹੈਗੇ, ਸੈੱਟ ਹੈਗੇ, ਤੇ ਇੱਥੇ ਨਾ ਦੁੱਲਾ ਵੈਲੀ ਫਿਲਮ ਦੀ ਸ਼ੂਟਿੰਗ ਵੀ ਹੋਈ ਸੀ, guggugill ਦਾ ਸੀਨ ਸੀਗਾ, ਤੁਹਾਨੂੰ ਉਹ ਵੀ ਮੈਂ ਅੱਗੇ ਜਾ ਕੇ ਦਿਖਾਉਣਾ। ਲਓ ਵੀ ਤੁਹਾਨੂੰ ਅਸੀਂ ਹੁਣ ਪੁਰਾਣਾ ਪੰਜਾਬ ਦਿਖਾਉਣੇ ਆ, ਜਿਵੇਂ ਆਪਣੇ ਪਹਿਲਾਂ ਘਰ ਕੱਚੇ ਹੁੰਦੇ ਸੀਗੇ ਤੇ ਕੱਚੀਆਂ ਸੁਭਾਤਾਂ ਸਬੂਤਾਂ ਹੁੰਦੀਆਂ ਸੀਗੀਆਂ, ਤੇ ਉਹੀ ਜਿਹੜਾ ਮਾਹੌਲ ਹੈ ਇੱਥੇ। ਤੇ ਦੁੱਲਾ ਵੈਲੀ ਫਿਲਮ ਦੀ ਸ਼ੂਟਿੰਗ ਵੀ ਜਿਹੜੀ ਇੱਥੇ ਹੋ ਚੁੱਕੀ ਹੈ, ਤੇ ਜਿਹੜੇ ਮਤਲਬ ਸ਼ਾਇਦ ਘੋੜੇ ਵਗੈਰਾ ਵੀ ਇਹੀ ਹੋਣ ਜਿਹੜੇ ਫਿਲਮ ਦੇ ਵਿੱਚ ਲਏ ਸੀਗੇ। ਤੇ ਆਜੋ ਤੁਹਾਨੂੰ ਅਸੀਂ ਦਿਖਾਉਣੇ ਆ ਅੱਗੇ ਜਿਹੜਾ ਸੈੱਟ ਹੈ। ਲੈ ਵੀ ਇੱਥੇ ਜਿਹੜੀ ਖੂਹ ਦੀ ਮਤਲਬ ਲੋਕੇਸ਼ਨ ਬਣਾਈ ਹੋਈ ਇਹਨਾਂ ਨੇ, ਬਹੁਤ ਹੀ ਵਧੀਆ ਹੈਗਾ, ਤੇ ਵਿੱਚ ਪਾਣੀ ਵੀ ਹੈਗਾ। ਤੇ ਜਿਵੇਂ ਮਟਕਾ ਮੁਟਕਾ ਚੱਕ ਕੇ ਜਿਵੇਂ ਬਸੰਤੀ ਜਦੋਂ ਫਿਰ ਸਿਰ ਤੇ ਸ਼ੂਟਿੰਗ ਹੋਊਗੀ ਇੱਥੇ, ਤੇ ਵੀ ਕਿੱਡਾ ਮਤਲਬ ਘੈਂਟ ਮਾਹੌਲ ਲੱਗੂਗਾ ਨਾ। ਪਹਿਲਾਂ ਆਪਣਾ ਪੁਰਾਣਾ ਵਿਰਸਾ ਸੀਗਾ, ਤੇ ਤੁਸੀਂ ਦੇਖੋ ਵੀ ਆ ਜਿਹੜਾ ਹਨਾ ਚਰਖਾ ਵਗੈਰਾ ਹੈਗਾ, ਤੇ ਹੁਣ ਦੀਆਂ ਜਿਹੜੀਆਂ ਮੇਰੇ ਹਿਸਾਬ ਨਾਲ ਲੇਡੀਜ਼ ਦਾ ਟਿਕਟੌਕ ਵਾਲੀਆਂ ਹੈਗੀਆਂ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਚਰਖਾ ਕੀ ਹੁੰਦਾ। ਛੱਜ ਵਗੈਰਾ ਰੱਖਿਆ ਹੋਇਆ ਇਹਨਾਂ ਨੇ, ਠੀਕ ਹੈ। ਤੇ ਪੁਰਾਣਾ ਮਾਹੌਲ ਆ ਮਤਲਬ ਯਾਰ, ਜਿਵੇਂ ਪੁਰਾਣੇ ਟਾਈਮ ਤੇ ਹੁੰਦਾ ਸੀ ਨਾ, ਪਿੱਤਲ ਦੇ ਭਾਂਡੇ ਹੁੰਦੇ ਸੀ। ਆਵੇ ਬਾਈਆਂ ਨੇ ਸੈੱਟ ਦੇ ਵਿੱਚ ਭਾਂਡੇ ਵੀ ਪਿੱਤਲ ਦੇ ਰੱਖੇ ਆ, ਠੀਕ ਹੈ। ਤੇ ਪੂਰਾ ਸਿਸਟਮ ਜਿਵੇਂ ਗੜਵੀ ਬਹੁਤ ਜ਼ਿਆਦਾ ਭਾਰੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਇਹਨਾਂ ਨੇ ਬਣਾਇਆ ਹੋਇਆ। ਤੇ ਬਾਕੀ ਤੁਸੀਂ ਲੋਕੇਸ਼ਨ ਵੇਖੋ, ਲੋਕੇਸ਼ਨ ਬਹੁਤ ਸੋਹਣੀ ਬਣਾਈ ਹੋਈ ਹੈ। ਲੈ ਵੀ ਪੂਰਾ ਦੇਖਣ ਦੇ ਵਿੱਚ ਵੀ ਜਿਹੜਾ 1950 ਤੋਂ ਪਹਿਲਾਂ ਪਹਿਲਾਂ ਦੀਆਂ ਗੱਲਾਂ ਲੱਗਦੀਆਂ ਇਹ, ਠੀਕ ਹੈ, 1947 ਤੋਂ ਪਹਿਲਾਂ ਪਹਿਲਾਂ ਦੀਆਂ। ਤੇ ਪੂਰਾ ਆਪਾਂ ਨੂੰ ਜਿਹੜਾ ਪੁਰਾਣਾ ਪੰਜਾਬ ਆ ਜਿਹੜਾ ਉਹਦੀ ਝਲਕ ਇਹ ਦਿਖਾਈ ਦਿੰਦੀ ਹੈ। ਤੇ ਇੱਧਰ ਬਈ ਕੁੱਕੜ ਵਾਲਾ ਖੁੱਡਾ ਹੀ ਬਣਾਇਆ ਹੋਇਆ, ਤੇ ਵਿੱਚ ਕੁੱਕੜ ਵੀ ਜਿਹੜਾ ਰੱਖੇ ਹੋਏ ਆ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਥੋੜਾ ਜਿਹਾ ਤੁਸੀਂ ਇਹ ਦਿਖਾਓ, ਠੀਕ ਹੈ। ਵੀ ਅੱਜ ਤੁਹਾਨੂੰ ਅਸੀਂ ਅਗਲੀ ਲੋਕੇਸ਼ਨ ਵੱਲ ਲੈ ਚੱਲਦੇ ਹਾਂ, ਤੇ ਇਹ ਵੀ ਜਿਹੜਾ ਮੰਨ ਕੇ ਚੱਲੋ ਵੀ ਪੁਰਾਣਾ ਹੀ ਆ ਸਾਰਾ ਸਿਸਟਮ। ਉਹ ਦੇਖੋ ਵੀ ਟੋਕਾ ਵਗੈਰਾ ਲੱਗਿਆ ਹੋਇਆ, ਠੀਕ ਹੈ। ਤੇ ਇੱਧਰ ਜਿਵੇਂ ਪੁਰਾਣੇ ਟਾਈਮ ਦਾ ਰੇਡੀਓ ਹੁੰਦਾ ਸੀਗਾ, ਉਹ ਸਿਸਟਮ ਆ ਜਿਹੜਾ ਹੁਣ ਦੇ ਜਵਾਕਾਂ ਨੂੰ ਤਾਂ ਪਤਾ ਹੀ ਨਹੀਂ ਰੇਡੀਓ ਬਾਰੇ।
ਅਸੀਂ ਵੀ ਪਲਾਸਟਿਕ ਦੇ ਰੇਡੀਓ ਦੇਖੇ ਆ, ਪਰ ਆਹ ਸਿਸਟਮ ਨਹੀਂ ਅਸੀਂ ਦੇਖਿਆ। ਤੇ ਆ ਜਾਓ ਤੁਹਾਨੂੰ ਜਿਹੜਾ ਇੱਕ ਬਈ ਐਂਟੀਨਾ ਦਾ ਟਾਈਮ ਵੀ ਹੁੰਦਾ ਸੀਗਾ, ਤੁਸੀਂ ਉਹ ਦੇਖੋ ਵੀ ਐਂਟੀਨਾ ਤਾਂ ਲੱਗਿਆ ਹੋਇਆ। ਤੇ ਜਿਹੜਾ ਸਾਡੇ ਟਾਈਮਾਂ ਦੇ ਵਿੱਚ ਸ਼ਕਤੀਮਾਨ ਚੱਲਦਾ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ, ਤੇ ਉਦੋਂ ਵੀ ਐਂਟੀਨਾ ਵਗੈਰਾ ਸੈੱਟ ਕਰਕੇ ਬਲੈਕ, ਮਤਲਬ ਜਿਹੜਾ ਬਲੈਕ ਐਂਡ ਵਾਈਟ ਆਪਣੇ ਕੋਲ ਟੀਵੀ ਹੁੰਦਾ ਸੀਗਾ, ਤੇ ਫਿਰ ਦੇਖਦੇ ਹੁੰਦੇ ਜਿਵੇਂ ਕਈ ਵਾਰ ਰੇਂਜ ਵਗੈਰਾ ਹਾਲੀ ਜਾਂਦੀ ਸੀ ਤੇ ਤਾਰੇ ਜਿਹੇ ਆਉਣ ਲੱਗ ਜਾਂਦੇ ਸੀਗੇ, ਤੇ ਉਦੋਂ ਐਂਟੀਨਾ ਸੈੱਟ ਕਰ ਦਿੰਦੇ ਸੀ ਬਈ ਅਸੀਂ ਵੀ। ਤੇ ਮੈਂ ਨਾ ਯਾਰ ਮੈਨੂੰ ਬਹੁਤ ਘੈਂਟ ਚੀਜ਼ ਲੱਗੀ ਇਹ ਵੀ ਸਾਰਾ ਯਾਰ ਵੀ ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ ਆਪਣੀਆਂ। ਆਜੋ। ਤੇ ਅੱਗੇ ਇਹਨਾਂ ਨੇ ਬਈ ਜਿਹੜਾ ਸੈੱਟ ਤਿਆਰ ਕੀਤਾ ਹੋਇਆ ਵੀ ਅੱਗੇ ਆਹ ਸਿਸਟਮ ਤਿਆਰ ਕੀਤਾ ਹੋਇਆ ਗੱਡਾ, ਇਹਨੂੰ ਆਪਾਂ ਸ਼ਾਇਦ ਵੀ ਜਿਵੇਂ ਤੌੜਾ ਗੱਡਿਆ ਇਹ ਸਾਡੇ ਟਾਈਮ ਦੇ ਵਿੱਚ ਵੀ ਜਿੰਨੇ ਨਿੱਕੇ ਨਿੱਕੇ ਹੁੰਦੇ ਸੀ। ਚਲੋ ਹੁਣ ਤਾਂ 100 ਰਾਡ ਦਾ ਸਿਸਟਮ ਆ ਗਿਆ, ਹੀਟਰ ਦਾ ਸਿਸਟਮ ਆ ਗਿਆ। ਉਦੋਂ ਨਾ ਮਤਲਬ ਜਿਹੜਾ ਚੁੱਲ੍ਹਾ ਹੁੰਦਾ ਆਪਣਾ, ਚੁੱਲ੍ਹੇ ਦੇ ਪਿੱਛੇ ਮੰਮੀ ਨੇ ਬਣਾਇਆ ਸੀ ਸਿਸਟਮ ਆਹ। ਉਹ ਜਦੋਂ ਮੂਹਰੇ ਆਪਾਂ ਰੋਟੀ ਵਗੈਰਾ ਬਣਾਈ ਜਾਂਦੇ ਤੇ ਪਿੱਛੇ ਪਾਣੀ ਵਗੈਰਾ ਗਰਮ ਹੋਈ ਜਾਂਦਾ ਸੀਗਾ। ਇੱਕ ਤੁਸੀਂ ਆਹ ਦੇਖੋ ਲੈ, ਹੁਣ ਤਾਂ ਹਰੇਕ ਚੀਜ਼ ਯਾਰ ਵੀ ਹਰੇਕ ਬੰਦੇ ਕੋਲੇ ਮਲਟੀਮੀਡੀਆ ਫੋਨ ਆ, ਤੇ ਕਿਸੇ ਟਾਈਮ ਯਾਰ ਆਹ ਸਿਸਟਮ ਵੀ ਹੁੰਦਾ ਸੀਗਾ ਬਈ ਕਾਲਿੰਗ ਵਾਲਾ, ਇਹਦਾ ਉੱਪਰਲਾ ਤਾਂ ਹੈ ਨਹੀਂਗਾ ਸਿਸਟਮ, ਤੇ ਆਹ ਸਿਸਟਮ ਹੀ ਹੁੰਦਾ ਸੀ ਯਾਰ। ਮੈਂ ਨਾ ਜਿਹੜੇ ਸੈੱਟ ਰੱਖੇ ਨੇ ਵੀ ਬਹੁਤ ਸੋਹਣਾ ਸਿਸਟਮ ਇਹਨਾਂ ਦਾ। ਲਓ ਜੀ, ਇੱਕ ਆਹ ਤੁਸੀਂ ਦੇਖ ਸਕਦੇ ਜਿਵੇਂ ਪੁਰਾਣੇ ਟਾਈਮ ਦੀਆਂ ਸੁਭਾਤਾਂ ਦੇ ਗੇਟ ਵਗੈਰਾ ਹੁੰਦੇ ਸੀਗੇ, ਉਸ ਟਾਈਮ ਦਾ ਇਹ ਦਰਵਾਜ਼ਾ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਆਪਣਾ ਗੱਡਾ ਹੈਗਾ ਗਾ, ਗੱਡਾ ਖੜਾ, ਜਿਵੇਂ ਦੋਨੋਂ ਸਾਈਡ ਬਲਦ ਜੋਤ ਕੇ ਤੇ ਫੇਰ ਇਹ ਗੱਡਾ ਚੱਲਦਾ ਹੁੰਦਾ ਸੀ ਵੀ ਪੁਰਾਣੇ ਟਾਈਮਾਂ। ਲੈ ਵੀ ਟੋਕਾ ਸਾਡਾ ਬੰਦਾ ਕਹਿੰਦਾ ਵੀ ਮੈਂ ਪੱਠੇ ਕੁਤਰ ਕੇ ਦਿਖਾਉਣਾ ਹੈ। ਤੇ ਪ੍ਰੀਤਮ ਸਿੰਘ ਪੀਤਾ ਨਾਮ ਹੈ ਇਹਦਾ ਮੁੰਡੇ ਦਾ, ਠੀਕ ਹੈ। ਤੇ ਪੂਰੀ ਐਕਟਿੰਗ ਕਰਦਾ ਇਹ, ਘਰੇ ਨਹੀਂ ਇਹ ਕੰਮ ਕਰਦਾ, ਇਹ ਇੱਥੇ ਇੱਥੇ ਐਕਟਿੰਗ ਕਰਦਾ ਇਹ। ਦਰਸ਼ਕੋ, ਪੂਰਾ ਜਿਹੜਾ ਪੁਰਾਣਾ ਸੱਭਿਆਚਾਰ ਹੈ, ਤੇ ਜਿਵੇਂ ਪਹਿਲਾਂ ਪੁਰਾਣੇ ਮੰਜੇ ਹੁੰਦੇ ਸੀਗੇ, ਹੁਣ ਚਲੋ ਜਿਹੜੀ ਥਾਂ ਬੈੱਡਾਂ ਨੇ ਲੈ ਲਈ, ਪਰ ਆਪਣੇ ਪਿੰਡਾਂ ਦੇ ਵਿੱਚ ਤਾਂ ਹੁਣ ਵੀ ਮੰਜੇ ਹੁੰਦੇ ਤੇ ਪਰ ਇਸ ਟਾਈਪ ਦੇ ਮੰਜੇ ਨਹੀਂ ਹੁੰਦੇ ਬਈ ਜਿਹੜੇ ਆ ਬਣਾਏ ਆ ਨਾ ਪੁਰਾਣੇ ਟਾਈਪ ਦੇ, ਐਡੇ ਐਡੇ ਇਹਨਾਂ ਦੇ ਹਨਾ ਜਿਹੜੇ ਪਾਵੇ ਆ ਬਹੁਤ ਭਾਰੇ ਆ, ਤੇ ਇਸ ਤਰ੍ਹਾਂ ਦੇ ਮੰਜੇ ਨਹੀਂ ਹੁੰਦੇ ਹੁਣ ਆਪਣੇ ਘਰਾਂ 'ਚ ਹੁੰਦੇ, ਹਲਕੇ ਮੰਜੇ ਹੁੰਦੇ ਆ। ਤੇ ਇਹ ਪੁਰਾਣੇ ਟਾਈਮਾਂ ਦੇ ਵਿੱਚ ਬਈ ਇਹ ਮੰਜੇ ਹੁੰਦੇ ਸੀਗੇ। ਤੇ ਆਹ ਤੁਸੀਂ ਦੇਖ ਸਕਦੇ ਇੱਧਰ ਜਿਹੜਾ ਪੂਰਾ ਪੁਰਾਣਾ ਹਨਾ ਜਿਹੜਾ ਕਲਚਰ ਇਹਨਾਂ ਨੇ ਜਿਹੜਾ ਦਿਖਾਇਆ ਹੋਇਆ। ਤੇ ਮੂਹੜਾ ਵੀ ਆ ਬਈ, ਤੇ ਮੂਹੜੇ ਦਾ ਮੇਰੇ ਹਿਸਾਬ ਨਾਲ ਵੀ ਘਰਾਂ ਦੇ ਵਿੱਚੋਂ ਲੋਪ ਹੀ ਹੋ ਗਏ। ਤੇ ਮੈਂ ਨਾ ਵੀ ਕਿਆ ਬਾਤਾਂ ਲੱਗਦੇ ਯਾਰ, ਮਹਾਰਾਜੇ ਲੱਗਦੇ ਮੂਹੜੇ ਤੇ ਬੈਠ ਕੇ ਹਨਾ। ਲੈ ਵੀ ਮਿੱਤਰੋ, ਥਾਰ ਗੱਡੀ ਵੀ ਖੜੀ ਹੈ ਜਿਹੜੀ ਪੁਰਾਣੀ ਪਹਿਲਾਂ ਚੱਲਦੀ ਹੁੰਦੀ ਫਿਲਮਾਂ ਫਿਲਮਾਂ 'ਚ ਜਿਵੇਂ ਹਨਾ, ਜਿਵੇਂ ਯੋਗਰਾਜ ਵਰਗੇ ਨੀ ਲਈ ਫਿਰਦੇ ਹੁੰਦੇ ਸੀ ਉਹ, ਉਹ ਸਿਸਟਮ ਹੈ ਹਨਾ, ਇਹ ਉਹੀ ਲੱਗਦੀ ਹੈ ਨਾ, ਲੰਡੀ ਜੀਪ ਹੈ।
ਬਾਈ ਸੱਚੀ ਮੁੱਚੀ ਉਹੀ ਲੱਗਦੀ ਯਾਰ ਜਮਾ ਹੀ ਬਾਈ, ਜਮਾ ਬਾਈ ਯਾਰ, ਸੱਚੀ ਵਿੱਚ ਯਾਰ ਫੀਲਿੰਗ ਹੀ ਬਹੁਤ ਆਉਂਦੀ ਹੈ।
ਤੇ ਬਜਾਜ ਚੇਤਕ ਸਕੂਟਰ ਖੜਾ ਬਈ। ਲੈ ਵੀ ਪੂਰੇ ਪੁਰਾਣੇ ਘਰਾਂ ਦਾ ਕਲਚਰ ਜਿਹੜਾ ਇੱਧਰ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤੇ ਅਗਰ ਤੁਸੀਂ ਜਿਹੜਾ ਇਹ ਇੱਥੇ ਸ਼ੂਟਿੰਗ ਕਰਨਾ ਚਾਹੁੰਦੇ ਤਾਂ ਤੁਹਾਨੂੰ ਬਾਈ ਜੀ ਬਠਿੰਡੇ ਆਉਣਾ ਪਊਗਾ। ਇੱਧਰ ਸਾਡੇ ਬੰਦੇ ਥੋੜੀ ਯੋਗਰਾਜ ਦੀ ਫੀਲਿੰਗ ਲਈ ਜਾਂਦੇ। ਹਾਂਜੀ, ਦੁਬਾਰਾ ਤੁਸੀਂ ਡਾਇਲੌਗ ਬੋਲੋ ਜਿਹੜਾ ਬੋਲੀ ਜਾਂਦੇ ਸੀਗੇ।
ਓਏ ਲੱਖ ਰੁਪਈਆ ਲੈ ਕੇ ਕਿਹੜੀ ਭੂਆ ਕੋਲੇ ਚੱਲਿਆ ਓਏ, ਫੁੱਫੜ ਤਾਂ ਤੇਰਾ ਇੱਧਰ ਖੜਾ ਗੱਡੀ ਤੇ ਚੱਲਿਆ।
ਠੀਕ ਹੈ। ਲਓ ਜਿਹੜੀ ਪੁਰਾਣੇ ਟਾਈਪ ਦੀ ਅਲਮਾਰੀ ਇੱਥੇ ਪਈ ਹੋਈ ਹੈ, ਠੀਕ ਹੈ। ਤੇ ਸ਼ੂਟਿੰਗ ਆਪਾਂ ਸਾਰੀ ਕੰਪਲੀਟ ਕਰ ਲਈ ਤੇ ਥੋੜਾ ਜਿਹਾ ਆਪਣਾ ਹਿੱਸਾ ਰਹਿ ਗਿਆ, ਉਹ ਆਪਾਂ ਕਰਕੇ ਤੇ ਉਦੋਂ ਬਾਅਦ ਆਪਾਂ ਚੱਲਦੇ ਹਾਂ। ਲੈ ਵੀ ਮੈਨੂੰ ਤਾਂ ਪੂਰੀ ਅੰਗਰੇਜ਼ ਫਿਲਮ ਵਾਲੀ ਜਿਹੜੀ ਫੀਲਿੰਗ ਆਈ ਜਾਂਦੀ ਹੈ, ਉਹਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਹਨਾ ਜਿਹੜੇ ਮਕਾਨ ਹੈ ਉਹ ਦਿਖਾਏ ਸੀਗੇ। ਤੇ ਤੁਸੀਂ ਦਰਸ਼ਕਾਂ ਨੂੰ ਇੱਧਰ ਵੀ ਦਿਖਾਓ ਬਈ, ਇੱਧਰ ਵੀ ਪੂਰਾ ਕੱਚੀ ਜਿਹੜੀ ਲੋਕੇਸ਼ਨ ਹੈ ਤੇ ਉਹ ਰੋਲਸ ਰਾਇਸ ਜਿਹੜੀ ਕਾਰ ਹੈ ਉਹਦਾ ਬਈ ਇਹਨਾਂ ਨੇ ਮਾਡਲ ਤਿਆਰ ਕੀਤਾ ਹੋਇਆ ਤੇ ਜਿਹੜਾ ਮਤਲਬ ਆਪਾਂ ਸ਼ੂਟਿੰਗ ਦੇ ਵਿੱਚ ਵਰਤ ਸਕਦੇ ਹਾਂ। ਤੇ ਆਹ ਤੁਸੀਂ ਦੇਖੋ, ਤੇ ਮਾਡਲ ਬਹੁਤ ਸੋਹਣਾ ਬਈ ਜਿਹੜਾ ਤਿਆਰ ਕੀਤਾ ਨਾ, ਜਿਵੇਂ ਪੁਰਾਣੀਆਂ ਫਿਲਮਾਂ ਦੇ ਵਿੱਚ ਹੁੰਦਾ ਸੀਗਾ, ਜਿਵੇਂ ਮਰਦ ਫਿਲਮ ਦੇ ਵਿੱਚ ਆ ਲੇਡੀ ਹੈਲਨਾ ਵਗੈਰਾ ਹਨਾ, ਵੀ ਇਸੇ ਜਿਹੜੀ ਕਾਰ ਦੀ ਸਵਾਰੀ ਕਰਕੇ ਆਉਂਦੇ ਹੁੰਦੇ ਸੀਗੇ, ਇਸੇ ਤਰ੍ਹਾਂ ਦੀ ਕਾਰ ਹੁੰਦੀ ਸੀ ਉਹ। ਉਹ ਰੋਲਸ ਰਾਇਸ ਹੁੰਦੀ ਸੀਗੀ। ਕੱਚੇ ਘਰਾਂ ਦੀ ਜਿਹੜੀ ਲੋਕੇਸ਼ਨ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਰੰਗ ਬਰੰਗੀ ਲੋਕੇਸ਼ਨ ਦਿਖਾਉਣੇ ਆ, ਜਿਵੇਂ ਕੋਈ ਹਨਾ ਮਤਲਬ ਨਿਊ ਮੈਰਿਜ ਹੋਈ ਹੁੰਦੀ, ਕਪਲ ਹੁੰਦਾ ਤੇ ਉਹਨਾਂ ਦੀ ਜਿਹੜੀ ਮਤਲਬ ਹਨਾ ਪ੍ਰੀ ਵੈਡਿੰਗ ਆ ਤੇ ਉਹ ਇਸ ਜਗ੍ਹਾ ਦੇ ਉੱਪਰ ਬਹੁਤ ਹੀ ਜ਼ਿਆਦਾ ਮਤਲਬ ਹਨਾ ਸੋਹਣੇ ਤਰੀਕੇ ਨਾਲ ਸ਼ੂਟ ਹੋ ਜੂਗੀ। ਤੇ ਤੁਸੀਂ ਦਰਸ਼ਕਾਂ ਨੂੰ ਦਿਖਾਓ ਜਿਹੜਾ ਨਾ ਮਾਹੌਲ ਆਸੇ-ਪਾਸੇ ਤੇ ਬਹੁਤ ਵਧੀਆ, ਠੀਕ ਹੈ। ਤੇ ਲੋਕੇਸ਼ਨ ਬਹੁਤ ਸੋਹਣੀ। ਭੱਟੀ ਸਾਹਿਬ ਆਪਣੇ ਤਾਂ ਚੜ ਗਏ ਇੱਧਰ। ਲਓ ਜੀ, ਫਿਲਮ ਸਿਟੀ ਦੀ ਜਿਹੜੀ ਸ਼ੂਟਿੰਗ ਹੈ ਤਕਰੀਬਨ ਤਕਰੀਬਨ ਆਪਣੀ ਹੋ ਚੁੱਕੀ ਆ। ਤੇ ਇੱਕ ਤੁਹਾਨੂੰ ਨਾ ਅਸੀਂ ਜਦੋਂ ਫਸਟ ਟਾਈਮ ਇੱਥੇ ਫਿਲਮ ਸਿਟੀ ਦੇ ਵਿੱਚ ਆਏ ਸੀਗੇ ਤੇ ਉਹ ਅਸੀਂ ਤੁਹਾਨੂੰ ਲੋਕੇਸ਼ਨ ਦਿਖਾਉਣੇ ਆ। ਉੱਥੇ ਜਿਹੜੀ ਗੁਰਚੇਤ ਚਿੱਤਰਕਾਰ ਦੀ ਮੂਵੀ ਸੀਗੀ, ਸ਼ਾਇਦ ਫੈਮਿਲੀ 431 ਸੀ ਕਿ 30 ਸੀਗੀ, ਇਹ ਮੇਰੇ ਧਿਆਨ ਦੇ ਵਿੱਚ ਨਹੀਂਗਾ। ਤੇ ਉੱਥੇ ਜਿਹੜਾ ਗੀਤ ਦੀ ਸ਼ੂਟਿੰਗ ਹੋਈ ਸੀਗੀ, ਨੂੰ ਉਹ ਲੋਕੇਸ਼ਨ ਹੁਣ ਦਿਖਾਉਣੇ ਆ। ਲਓ ਵੀ ਦਰਸ਼ਕੋ, ਆਹ ਲੋਕੇਸ਼ਨ ਸੀਗੀ ਉਹ, ਤੇ ਇੱਥੇ ਜਿਹੜੇ ਗੀਤ ਦੀ ਸ਼ੂਟਿੰਗ ਹੋਈ ਸੀ ਉਸ ਟਾਈਮ ਵੀ ਜਿਹੜਾ ਮਤਲਬ ਗੀਤ ਦੇ ਬੋਲ ਸ਼ਾਇਦ ਇਸ ਤਰ੍ਹਾਂ ਸੀਗੇ ਵੀ ਮੇਰਾ ਬਾਪੂ ਸ਼ਕਤੀਮਾਨ ਜਿਹਾ, ਜਿੱਥੇ ਚਿੱਤ ਕਰੇ ਉੱਥੇ ਆ ਜਾਂਦਾ। ਤੁਸੀਂ ਗੁਰਚੇਤ ਚਿੱਤਰਕਾਰ ਦਾ ਦੇਖ ਵੀ ਸਕਦੇ ਹੋ, ਉਹਦੇ ਵਿੱਚ ਤੁਹਾਨੂੰ ਆਹ ਲੋਕੇਸ਼ਨ ਦੇਖਣ ਨੂੰ ਮਿਲੂਗੀ। ਤੇ ਜਿਹੜਾ ਆਹ ਸੈੱਟ ਤਿਆਰ ਕੀਤਾ ਹੋਇਆ, ਇਹ ਬਾਅਦ ਦੇ ਵਿੱਚ ਕੀਤਾ ਹੋਇਆ, ਕਿਉਂਕਿ ਉਦੋਂ ਨਾ ਇਸ ਟਾਈਮ ਇੱਥੇ ਸਾਰਾ ਖਾਲੀ ਸੀਗਾ ਸਿਸਟਮ, ਤੇ ਮਤਲਬ ਆਹ ਹੈ ਨਹੀਂ ਸੀਗਾ ਮੂਹਰੇ ਜਿਹੜਾ ਇਹਨਾਂ ਨੇ ਐਂਗਲਾਂ ਵਗੈਰਾ, ਸੌਰੀ, ਡਿਜ਼ਾਈਨਿੰਗ ਵਗੈਰਾ ਤਿਆਰ ਕੀਤੀ ਹੋਈ ਆ, ਇਹ ਉਸ ਟਾਈਮ ਹੈ ਨਹੀਂ ਸੀ। ਉਹਦੇ ਮੇਰਾ ਸਾਥ ਦਿੱਤਾ ਵੀਡੀਓ ਬਣਾਉਣ ਦੇ ਵਿੱਚ ਤੇ ਜਿਹੜਾ ਗੁਰਪ੍ਰੀਤ ਸਿੰਘ ਪੀਤਾ ਅਬਲੂ ਤੋਂ ਤੇ ਮਿਸਟਰ ਸੰਦੀਪ ਸਿੰਘ ਭੱਟੀ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆ ਜਿਹੜੀ ਆਲਮੋਸਟ ਆਪਾਂ ਵੀਡੀਓ ਸ਼ੂਟ ਕਰ ਚੁੱਕੇ ਆ, ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਊਗੀ ਤੇ ਤੁਸੀਂ ਬਈ ਜਿਹੜਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।